basant panchmi ਨੂੰ ਲੈ ਕੇ ਬਾਜ਼ਾਰਾਂ ਦੇ ਵਿੱਚ ਰੌਣਕ ਹੀ ਰੌਣਕ ਵਿਖਾਈ ਦੇ ਰਹੀ ਹੈ ਤੇ ਚਾਈਨਾ ਡੋਰ ਦੀ ਥਾਂ ਜਿੱਥੇ ਆਮ ਧਾਗੇ ਦੀਆਂ ਡੋਰਾਂ ਦੇ ਨਵੇਂ-ਨਵੇਂ ਬ੍ਰਾਂਡ ਵੀ market ਦੇ ਵਿੱਚ ਆ ਗਏ ਨੇ ਤੇ ਉੱਥੇ ਹੀ ਅੰਮ੍ਰਿਤਸਰੀਆ ਪਤੰਗ ਤੋਂ ਲੈ ਕੇ ਲਖਨਊ ਕਾਟ, ਪਰੀ ਤੇ ਲੁੰਬੜ ਪਤੰਗਾਂ ਦੀ ਵੀ market ਦੇ ਵਿੱਚ ਝੰਡੀ ਹੈ ਤੇ ਉੱਥੇ ਹੀ ਬਾਜ਼ਾਰ ਪੂਰੀ ਤਰ੍ਹਾਂ ਦੇ ਨਾਲ ਸਜੇ ਹੋਏ ਨੇ ਤੇ ਹਰ ਉਮਰ ਦੇ ਨੌਜਵਾਨ ਆਪਣੇ ਸਾਥੀਆਂ ਦੇ ਨਾਲ ਪਤੰਗਾਂ ਦੀ market ਦੇ ਵਿੱਚ ਪਤੰਗ ਖਰੀਦ ਰਹੇ ਨੇ ਤੇ ਨਵੀਂ ਡੋਰ ਤਲਾਸ਼ ਰਹੇ ਨੇ ਤੇ ਇਸੇ ਦੇ ਚਲਦੇ ਹੀ ਸੁਨਾਮ ਦੇ ਵਿੱਚ ਵੀ ਪਤੰਗਾਂ ਦੇ ਨਾਲ market ਸਜੀ ਹੋਈ ਹੈ ਤੇ ਨੌਜਵਾਨ ਪਤੰਗ ਤੇ ਡੋਰ ਖਰੀਦ ਕੇ ਬਸੰਤ ਦੀ ਤਿਆਰੀ ਵਿੱਚ ਜੁਟੇ ਹੋਏ ਨੇ।
ਫੁੱਲ ਤਿਆਰੀ ਇਸ ਵਾਰ ਕਹਿੰਦੇ ਨੇ ਅਸੀਂ ਬਹੁਤ ਤਿਆਰੀ ਕੀਤੀ ਆ, ਅਸੀਂ ਚਾਈਨਾ ਡੋਰ ਨਾਲ ਨਹੀਂ ਉਡਾਉਂਦੇ, ਅਸੀਂ ਸਿੰਪਲ ਡੋਰ ਨਾਲ ਉਡਾਵਾਂਗੇ।
ਕਿਹੜੇ ਕਿਹੜੇ ਪਤੰਗ ਖਰੀਦਣੇ ਸਨ?
ਪਤੰਗ ਆਹ ਦੇਖ ਲਓ ਜੀ ਸਾਰੇ ਟੋਟਲੀ ਛੇ ਸੌ ਰੁਪਏ ਦੇ ਪਤੰਗ, ਮੋਮੇ, ਛੱਜੇ, ਪਰੀਆਂ, ਲੂੰਬੜ ਸਾਰੇ ਖਰੀਦੇ ਜੀ ਅਸੀਂ। ਹਲੇ ਵੱਡੇ ਪਤੰਗ ਵੀ ਲੈਣੇ ਜੀ।
ਇਸ ਦਰਮਿਆਨ ਹੀ ਚਾਈਨਾ ਡੋਰ ਦੇ ਨਾਲ ਹੋਣ ਵਾਲੇ ਹਾਦਸਿਆਂ ਤੋਂ ਮਾਪੇ ਵੀ ਕਾਫੀ ਪਰੇਸ਼ਾਨ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਬੱਚਿਆਂ ਨੂੰ ਅਪੀਲ ਹੈ ਕਿ ਪਤੰਗਬਾਜ਼ੀ ਉਹਨਾਂ ਦਾ ਸੱਭਿਆਚਾਰ ਹੈ, ਲੇਕਿਨ ਚਾਈਨਾ ਡੋਰ ਦੇ ਰੂਪ ਦੇ ਵਿੱਚ ਤਲਵਾਰਾਂ ਦੀ ਵਰਤੋਂ ਕਰਨ ਤੋਂ ਪਰਹੇਜ਼ ਕੀਤਾ ਜਾਏ।
ਵੀ ਜਿਹੜੀ ਪਤੰਗ ਉਡਾਉਣਾ ਇੱਕ ਵੱਖਰੀ ਗੱਲ ਸੀ, ਆਪਣੇ ਵਿਰਸੇ ਦਾ ਹਿੱਸਾ ਸੀ ਇੱਕ, ਪਰ ਹੁਣ ਉਹ ਅਲੋਪ ਹੋ ਗਿਆ। ਹੁਣ ਤਾਂ ਵਪਾਰੀ ਲੋਕ ਕਹਿ ਲਓ ਜਾਂ ਬੱਚੇ ਆਪਣੇ ਆਪਣੇ ਬੱਚੇ ਲਾ ਲਓ, ਇਹ ਨਾ ਇਹ ਜਿਹੜੀ ਡੋਰ ਖਰੀਦ ਰਹੇ, ਜਿਹਨੂੰ ਆਪਾਂ ਚਾਈਨਾ ਡੋਰ ਕਹਿ ਰਹੇ ਹਾਂ, ਇਹ ਡੋਰ ਨਹੀਂ ਹੈ, ਤਲਵਾਰਾਂ ਨੇ। ਤੁਸੀਂ ਮਹਿਸੂਸ ਕਰੋ ਯਾਰ, ਜੋ ਤਨ ਲਾਗੇ ਸੋ ਤਨ ਜਾਣੇ, ਜੋ ਤਨ ਲਾਗੇ ਸੋ ਤਨ ਜਾਣੇ। ਜਿਹੜੇ ਜਵਾਕ ਦਾ, ਜਿਹੜੀ ਮਾਈ ਦਾ, ਭਾਈ ਦਾ ਕਿਸੇ ਦਾ ਗਲ ਵੱਢ ਗਿਆ, ਹੱਥ ਕੱਟ ਗਿਆ, ਬਹੁਤ ਪਰਿੰਦੇ ਇਹੋ ਜਿਹੇ ਨੇ ਜਿਹਨਾਂ ਦੇ ਪੈਰ ਵੱਢੇ ਗਏ। ਕੌਣ ਜ਼ਿੰਮੇਵਾਰ ਹੈ ਇਹਦਾ? ਇਹਦਾ ਦਾਇਤਵ ਨਹੀਂ ਆ ਯਾਰ। ਮੈਂ ਕਹਿੰਦਾ ਸ਼ਾਬਾਸ਼ ਤੁਹਾਡਾ ਯਾਰ, ਤੁਸੀਂ ਇਹ ਗੱਲ ਤੋਰੀ ਹੈ। ਦਾਤਾ ਤੁਹਾਨੂੰ ਤੰਦਰੁਸਤੀਆਂ ਬਖਸ਼ੇ। ਜੇ ਆਪਾਂ ਰਾਖੀ ਨਹੀਂ ਕਰਾਂਗੇ ਸਮਾਜ ਤੇ ਕੌਣ ਕਰੂਗਾ ਯਾਰ?
ਇਸ ਮੌਕੇ ਜਦੋਂ ਦੁਕਾਨਦਾਰਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਹੈ ਕਿ ਬਾਜ਼ਾਰ ਦੇ ਵਿੱਚ ਬਹੁਤ ਸਾਰੀਆਂ ਕਿਸਮਾਂ ਪਤੰਗਾਂ ਦੀਆਂ ਮੌਜੂਦ ਨੇ ਤੇ ਡੋਰ ਵੀ ਮੌਜੂਦ ਹੈ ਤੇ ਚਾਈਨਾ ਡੋਰ ਦੀ ਵਰਤੋਂ ਕਰਨ ਤੋਂ ਦੁਕਾਨਦਾਰਾਂ ਨੇ ਵੀ ਪਰਹੇਜ਼ ਕਰਨ ਦੀ ਅਪੀਲ ਕੀਤੀ ਹੈ।
ਪਤੰਗ ਆਪਣੇ ਲਵੇ ਸਾਰੇ ਮਿਲ ਜਾਣਗੇ। ਆ ਦੇਖੋ ਜੀ, ਜਿਵੇਂ ਅੰਬਰਸਰੀ ਅੰਬਰਸਰੀਆ ਪਤੰਗ ਜੀ ਤੇ ਲੂੰਬੜ ਮਿਲ ਜੂਗੀ ਤੇ ਸੂਰਤ ਦੇ ਪਤੰਗ ਮਿਲ ਜਾਣਗੇ ਤੇ ਆਪਣਾ ਲੁਧਿਆਣੇ ਦੇ ਹਰੇਕ ਤਰ੍ਹਾਂ ਦੇ ਪਤੰਗ ਆਪਣੇ ਲਵੇ ਹੈਗੇ ਨੇ। ਛੱਜਾ ਮਿਲ ਜੂਗਾ, ਲੂੰਬੜ ਮਿਲ ਜੂਗੀ। ਤੇ ਰਹੀ ਗੱਲ ਜੀ, ਆਪਣੇ ਲਵੇ ਧਾਗੇ ਵਾਲੀ ਡੋਰ ਹੁੰਦੀ ਹੈ ਜੀ, ਤੇ ਆਪਣਾ ਉਹ ਧਾਗੇ ਵਾਲੀ ਡੋਰ ਤੇ ਵੀਹ ਰੁਪਏ ਤੋਂ ਲੈ ਕੇ ਸਾਢੇ ਚਾਰ ਸੌ ਪੰਜ ਸੌ ਰੁਪਏ ਤੱਕ ਹੈ ਜੀ। ਤੇ ਝੜਖੜੀਆਂ ਮਿਲ ਜਾਣਗੀਆਂ ਜੀ। ਤੇ ਸਾਰਿਆਂ ਨੂੰ ਵੀ ਇਹੀ ਬੇਨਤੀ ਸਾਡੀ ਜੀ ਵੀ ਚਾਈਨਾ ਡੋਰ ਦੀ ਵਰਤੋਂ ਨਾ ਕਰੋ ਜੀ, ਉਹਦੇ ਨਾਲ ਨੁਕਸਾਨ ਹੁੰਦਾ ਜੀ, ਤੇ ਧਾਗਾ ਡੋਰ ਦੀ ਵਰਤੋਂ ਕਰੋ ਜੀ।
ਦੇਖੋ, ਪਤੰਗ ਦਾ ਜਿਹੜਾ ਤਿਉਹਾਰ ਹੈ ਇਹ ਸੁਨਾਮ ਦੇ ਵਿੱਚ ਮੈਂ ਹੀ ਸ਼ੁਰੂ ਕੀਤਾ ਹੈ। ਹਰ ਸਾਲ ਦੁੱਗਣੇ ਤਿੱਗਣਾ ਹੋ ਕੇ ਚੱਲ ਰਿਹਾ। ਕੋਈ ਇੱਥੇ ਪਤੰਗ ਨਹੀਂ ਉਡਾਉਂਦਾ ਸੀ, ਪਰ ਹੁਣ sangrur ਦੀ ਤਹਿਜ਼ੀਬ ਤੇ ਇੱਥੇ ਬਹੁਤ ਜ਼ਿਆਦਾ ਪਤੰਗ ਉੱਡਣ ਲੱਗ ਗਿਆ। ਹਰ ਤਰ੍ਹਾਂ ਦੇ ਪਤੰਗ, ਜਦ ਕਿ ਬਹੁਤ ਬੜੇ ਬੜੇ ਪਤੰਗ ਅੰਮ੍ਰਿਤਸਰ ਉੱਡਦੇ ਸੀ, ਹੁਣ ਇੱਥੇ ਵੀ ਉੱਡਣ ਲੱਗ ਗਏ। ਕੋਈ ਲੋਕਾਂ ਦੇ ਉਤਸ਼ਾਹ 'ਚ ਘਾਟ ਨਹੀਂ ਹੈ, ਚਾਹੇ ਮੌਸਮ ਅੱਜ ਖਰਾਬ ਵੀ ਹੈ ਤਾਂ ਵੀ ਦੇਖੋ ਤੁਹਾਡੇ ਸਾਹਮਣੇ ਬੱਚੇ, ਇੱਕ ਇੱਕ ਬੱਚਾ ਹਜ਼ਾਰ ਹਜ਼ਾਰ ਰੁਪਏ ਦੇ ਪਤੰਗ ਲੈ ਕੇ ਜਾ ਰਿਹਾ ਹੈ। ਰਹੀ ਗੱਲ ਡੋਰਾਂ ਦੀ, ਚਾਈਨਾ ਡੋਰ ਜਿਹੜੀ ਕਿ ਪਲਾਸਟਿਕ ਡੋਰ ਹੈ, ਅਸੀਂ ਲੋਕ ਨਹੀਂ ਵੇਚਦੇ।
ਬੱਚੇ ਵੀ ਪਰਹੇਜ਼ ਕਰ ਰਹੇ ਨੇ ਇਸ ਗੱਲ ਤੋਂ। ਹੁਣ ਜਿਵੇਂ ਧਾਗਾ ਡੋਰ ਹੈ, ਇਹ ਬਲੈਕ ਪੈਂਥਰ ਡੋਰ ਹੈ, ਇਹ ਚਾਰ ਸੌ ਰੁਪਏ ਦੀ ਹੈਗੀ ਆ, ਬਹੁਤ ਵਧੀਆ ਡੋਰ ਹੈਗੀ ਆ, ਤਕਰੀਬਨ ਇਹਦੇ ਨਾਲ ਹਜ਼ਾਰ ਪਤੰਗ ਉੱਡ ਸਕਦਾ ਹੈਗਾ। ਉਸ ਤੋਂ ਬਾਅਦ ਚਰਖੜੀਆਂ ਨੇ, ਸਾਰੀ ਬਲੈਕ ਪੈਂਥਰ ਚਰਖੜੀਆਂ, ਰੈੱਡ ਪਾਂਡਾ ਡੋਰ ਹੈ, ਨਾ ਕਿਸੇ ਦਾ ਗਲਾ ਕੱਟੇ ਨਾ ਹੱਥ ਕੱਟੇ, ਬਹੁਤ ਵਧੀਆ ਡੋਰ ਹੈਗੀ ਹੈ। ਹਰ ਸਾਲ ਇੱਥੇ ਤਿਉਹਾਰ ਬਹੁਤ ਵਧੀਆ ਤਰੀਕੇ ਨਾਲ ਵੱਧ ਰਿਹਾ, ਦੁਕਾਨਾਂ ਵੀ ਵੱਧ ਰਹੀਆਂ ਪਤੰਗ ਵਾਲੀਆਂ, ਹੌਲੀ ਹੌਲੀ ਇਹ sangrur ਨੂੰ ਵੀ ਪਾਰ ਕਰ ਜਾਏਗਾ ਸ਼ਹਿਰ।
ਪਤੰਗਾਂ ਦੀਆਂ ਕਿਹੜੀਆਂ ਕਿਹੜੀਆਂ ਵੈਰਾਈਟੀਆਂ ਆਈਆਂ?
ਪਤੰਗਾਂ ਦੇ ਵਿੱਚ ਤਾਂ ਬਹੁਤ ਵੈਰਾਈਟੀਆਂ ਸਾਰੀਆਂ। ਇਹ ਡੇਢ ਤਵਾ ਪਤੰਗ ਹੈ, ਇਹ ਮੰਜੋਲੇ ਦਾ ਪਤੰਗ ਹੈ, ਇਹ ਲੂੰਬੜ ਪਤੰਗ ਹੈ, ਹੈਂ ਜੀ, ਅੱਧੇ ਦਾ, ਪੌਣੇ ਦਾ, ਮੰਜੋਲਾ, ਡੇਢ ਤਵਾ, ਦੋ ਤਵਾ, ਚਾਰ ਤਵੇ, ਪਲਾਸਟਿਕ ਦੇ ਬੱਚਿਆਂ ਦੇ, ਪਲਾਸਟਿਕ ਦੇ ਸਾਰੇ ਜਹਾਜ਼ ਵਾਲੇ ਪਤੰਗ ਹਰ ਤਰ੍ਹਾਂ ਦੇ ਸਾਡੇ ਕੋਲ ਹੋਲਸੇਲ 'ਚ ਉਪਲਬਧ ਨੇ।
ਸੋ ਹੁਣ ਪਤੰਗ ਖਰੀਦ ਰਹੇ ਨੌਜਵਾਨ ਬਸੰਤ ਦੀ ਤਿਆਰੀ ਕਰ ਰਹੇ ਨੇ ਤੇ ਇੰਤਜ਼ਾਰ ਹੈ ਬਸੰਤ ਦੀ ਹਵਾ ਦਾ, ਜਿਸ ਦੇ ਵਿੱਚ ਇਹ ਪਤੰਗਾਂ ਲਹਿਰਾਈਆਂ ਜਾਣਗੀਆਂ। Jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।